ਅਫਸੋਸਜਨਕ ਗੱਲ ਹੋਈ ਹੈ, ਜੋ ਵੀ ਹੋਈ ਹੈ, ਇਹਦੇ ਨਾਲ ਬੜਾ ਭਾਰੀ ਦੇਸ਼ ਵਿੱਚ ਅਫਸੋਸ ਹੈ ਕਿ ਦੋ ਲੜਕੀਆਂ ਦਾ ਟਕਰਾਅ ਹੋਇਆ। ਟਕਰਾਅ ਕਿਸ ਗੱਲ ਨੂੰ ਲੈ ਕੇ ਹੋਇਆ, ਇਸ ਗੱਲ ਤੋਂ ਵੀ ਸੋਚਣ ਦੀ, ਵਿਚਾਰਨ ਦੀ ਲੋੜ ਹੈ। ਜੋ ਸੋਸ਼ਲ ਮੀਡੀਆ ਰਾਹੀਂ ਦੇਖ ਰਹੇ ਹਾਂ, ਉੱਥੇ ਕੰਗਣਾ ਜਿਹੜੀ ਕਿ ਐਕਟਰਸ ਵੀ ਹੈ ਅਤੇ ਰਾਜ ਮੈਂਬਰ ਵੀ ਸ਼੍ਰੋਮਣੀ ਦੀ ਬਣੀ ਹੈਗੀ ਆ ਐਮ ਪੀ ਦੀ। ਇਸ ਕਰਕੇ ਮੈਂ ਸਮਝਦਾ ਕਿ ਜਿਹੜੀ ਜਿਹਦੀ ਡਿਊਟੀ ਹੈ ਜਿਸ ਗੇਟ 'ਤੇ, ਉਹਦੇ ਗੇਟ ਦੇ ਵਿੱਚੋਂ ਜਦੋਂ ਲੰਘਣਾ ਤਾਂ ਕੋਈ ਵੀ, ਚਾਹੇ ਪ੍ਰਧਾਨ ਮੰਤਰੀ ਲੰਘੇ, ਚਾਹੇ ਕੋਈ ਮੰਤਰੀ ਲੰਘੇ, ਚਾਹੇ ਕੋਈ ਵੀ ਵੱਡੇ ਤੋਂ ਵੱਡਾ ਇਨਸਾਨ ਲੰਘੇ, ਉਹਦੀ ਚੈਕਿੰਗ ਜ਼ਰੂਰੀ ਹੁੰਦੀ ਹੈ। ਉਸ ਚੈਕਿੰਗ ਨੂੰ ਲੈ ਕੇ ਜਿਹੜਾ ਵੀ ਇਹ ਵਿਵਾਦ ਹੋਇਆ, ਉਹ ਬਿਲਕੁਲ ਗਲਤ ਹੋਇਆ। ਸੋ ਅਸੀਂ ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਅਤੇ ਉਸ ਲੜਕੀ ਨੇ ਵੀ ਜਿਹੜਾ ਮਜਬੂਰੀ ਕਾਰਨ ਜਦੋਂ ਕਿਤੇ ਕਿਸੇ ਅਫਸਰ ਦੀ, ਪੁਲਿਸ ਅਫਸਰ ਚਾਹੇ ਛੋਟਾ ਹੋਵੇ, ਵੱਡਾ ਹੋਵੇ, ਜਿਹੜਾ ਡਿਊਟੀ 'ਤੇ ਉਹ ਵੱਡਾ ਅਫਸਰ ਹੀ ਕਹਿ ਸਕਦੇ ਹਾਂ। ਸੋ ਇਸ ਕਰਕੇ ਮੈਂ ਸਮਝਦਾ ਕਿ ਜੇ ਉਹਨੇ ਉਹਦੀ ਡਿਊਟੀ 'ਤੇ ਉਹਨੇ ਜੋ ਕਹਿ ਰਹੀ ਸੀਗੀ ਕਿ ਚੈਕਿੰਗ ਕਰਾ ਕੇ ਅੰਦਰ ਜਾਓ, ਅਤੇ ਜੇ ਉੱਦਾਂ ਜਾਂਦੀ ਤਾਂ ਫਿਰ ਕੋਈ ਗੱਲ ਵਾਪਰਨੀ ਨਹੀਂ ਸੀ। ਇਹ ਗੱਲ ਜਿਹੜੀ ਹੈਗੀ ਆ ਟੋਟਲ ਇਹਦੀ ਜਾਂਚ ਹੋਣੀ ਚਾਹੀਦੀ ਆ। ਸੋ ਲੜਕੀ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ। ਦੋਵੇਂ ਲੜਕੀਆਂ ਨੇ, ਸਾਡੇ ਦੇਸ਼ ਦੀਆਂ ਲੜਕੀਆਂ ਨੇ, ਅਤੇ ਜਿਹੜੀ ਉਹ ਪੰਜਾਬ ਦੀ ਲੜਕੀ ਹੈਗੀ ਆ, ਉਹਨੇ ਆਪਣੀ ਡਿਊਟੀ ਦੌਰਾਨ ਜੋ ਵੀ ਕੀਤਾ ਉਹ ਕਰਨਾ ਪਿਆ ਉਹਨੂੰ, ਮਜਬੂਰੀ ਸੀਗੀ ਉਹਦੀ। ਸੋ ਇਸ ਕਰਕੇ ਮੈਂ ਸਮਝਦਾ ਕਿ ਡਿਊਟੀ ਦੇ ਉੱਪਰ ਕਿਸੇ ਵੀ ਵਿਅਕਤੀ ਦੀ ਕੋਈ ਗੱਲ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ। ਸੋ ਇਸ ਇਸ ਗੱਲ ਦਾ ਬੜਾ ਭਾਰੀ ਦੁੱਖ ਹੈ ਕਿ ਜਿਹੜਾ ਕੰਗਣਾ ਰਣੌਤ ਨੇ ਕਿਹਾ ਕਿ ਪੰਜਾਬ ਦੀ ਲੜਕੀ ਪੰਜਾਬ ਦੀ ਲੜਕੀ ਅੱਤਵਾਦ ਨਾਲ ਜੋੜ ਕੇ ਕਰ ਰਹੀ ਆ, ਇਸ ਗੱਲ ਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਸੋ ਇਸ ਗੱਲ ਦੀ ਮੈਂ ਇਹ ਵੀ ਕਹਿਣੀ ਚਾਹੁੰਦਾ ਕਿ ਕਿਸਾਨੀ ਦੇ ਲੈਵਲ 'ਤੇ ਵੀ ਜਦੋਂ ਉਹਨੇ ਬੋਲਿਆ ਸੀਗਾ, ਉਦੋਂ ਵੀ ਗਲਤ ਬੋਲਿਆ ਸੀ, ਅਤੇ ਹੁਣ ਵੀ ਜਿਹੜਾ ਇਹ ਸ਼ਬਦ ਜੋੜ ਰਹੀ ਹੈ, ਉਹ ਬਿਲਕੁਲ ਗਲਤ ਜੋੜ ਰਹੀ ਹੈ। ਇਹ ਵਿਸ਼ਾ ਹੈਗਾ ਜਾਂਚ ਦਾ। ਇਹਦੀ ਜਾਂਚ ਕਰਵਾ ਕੇ ਜਿਸ ਵੀ ਵਿਅਕਤੀ, ਚਾਹੇ ਕੋਈ ਐਮ ਪੀ ਹੈ, ਚਾਹੇ ਕੋਈ ਮੈਂਬਰ ਪਾਰਲੀਮੈਂਟ ਆ ਅਤੇ ਚਾਹੇ ਕੋਈ ਕੰਸਟੇਬਲ ਹੈ, ਉਹਦੇ ਖਿਲਾਫ ਉਹਦੀ ਜਾਂਚ ਹੋ ਕੇ ਉਹਦੇ ਉਹਦਾ ਜਿਹਦਾ ਕਸੂਰ ਆ, ਉਹਨੂੰ ਉਹਦੀ ਸਜ਼ਾ ਦੇਣੀ ਚਾਹੀਦੀ ਹੈ। ਸੋ ਇਸ ਕਰਕੇ ਮਾਹੌਲ ਨਹੀਂ ਖਰਾਬ ਕਰਨਾ ਚਾਹੀਦਾ, ਪੰਜਾਬ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ। ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ।